ਦੇਖੋ ਜੀ, ਰਾਜਨੀਤੀ ਤਾਂ ਰਹਿ ਗਈ ਚੋਣਾਂ ਤੱਕ, ਤੇ ਨਾਲ ਹੈਗਾ ਕਿ ਕੁਰਸੀ ਕਿਹਨੇ ਲੈਣੀ ਹੈ, ਸਰਕਾਰ ਕਿਹਨੇ ਬਣਾਉਣੀ। ਲੋਕ ਮੁੱਦੇ ਤਾਂ ਬਿਲਕੁਲ ਕੋਈ ਕਿਸੇ ਖਾਤੇ 'ਚ ਨਹੀਂ ਰਹਿੰਦੇ। ਔਰ ਜਿਹੜੀ ਤੁਸੀਂ ਗੱਲ ਕੀਤੀ 1996 ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਨੇ ਜਦੋਂ ਉਦੋਂ ਮੋਗਾ ਡੈਕਲੇਰੇਸ਼ਨ ਦੇ ਵਿੱਚ ਸੀਗੀ ਕਿ ਉਹਨਾਂ ਪੰਥਕ ਪਾਰਟੀ ਤੋਂ ਕਿਹਾ ਸੀ ਵੀ ਤਾਂ ਬਰੋਡ ਬੇਸ ਕੀਤਾ ਜਾਵੇ, ਉਹਨਾਂ ਇਹਨੂੰ ਆਪਣਾ ਜਿਹੜਾ ਹੈਗਾ ਸੀਗਾ ਪੰਜਾਬ ਦੀ ਪਾਰਟੀ ਬਣਾਇਆ ਗਿਆ। ਔਰ 1970 ਤੋਂ ਬਾਅਦ ਤੁਸੀਂ ਦੇਖੋ ਵੀ 1996 'ਚ ਜਦੋਂ ਇਹਨਾਂ ਨੇ ਸਰਕਾਰ ਦੇ ਵਿੱਚ ਇਹ ਅਕਾਲੀਆਂ ਦੇ ਜਿਹੜਾ ਨੁਮਾਇੰਦਾ ਹੈਗਾ ਸੀ ਬਾਦਲ ਪਰਿਵਾਰ ਦਾ, ਢੀਂਡਸਾ ਸਾਹਿਬ ਸੀਗੇ, ਉਹ ਜੇ ਮੈਂਬਰ ਬਣੇ ਸੈਂਟਰ ਗਵਰਨਮੈਂਟ ਦੇ ਵਿੱਚ ਉੱਥੇ ਪਹੁੰਚੇ ਆ। ਔਰ 97 'ਚ ਮੁੜ ਕੇ ਇਹਨਾਂ ਨੇ ਫਿਰ ਪਹਿਲਾ ਜਿਹੜਾ ਗੱਠਜੋੜ ਹੋਇਆ ਇਹਨਾਂ ਦਾ 97 ਦੇ ਵਿੱਚ, ਉਹਦੇ ਵਿੱਚ ਇਹਨਾਂ ਨੇ ਜਿਹੜਾ ਖਾਸ ਕਰਕੇ ਬੀਜੇਪੀ ਨੇ ਕਾਫੀ ਚੰਗੀ ਪੋਜ਼ਿਟਿਵ ਜਿਹੜੀ ਹੈਗੀ ਉਹ 'ਚ ਵੋਟਾਂ ਮਿਲੀਆਂ ਉਹਨੂੰ, ਭਾਵੇਂ ਕਿ ਅਕਾਲੀ ਦਲ ਦੀ ਆਪਣੇ ਕੋਲ ਇੰਨੀਆਂ ਵੋਟਾਂ ਹੈਗੀਆਂ ਸੀ ਵੀ ਉਹ ਸਰਕਾਰ ਬਣਾ ਸਕਦੇ ਸੀਗੇ, 75 ਸੀਟਾਂ ਹੈਗੀਆਂ ਸੀਗੀਆਂ, ਪਰ ਫਿਰ ਵੀ ਨਾਲ ਲੈ ਕੇ ਚੱਲੇ। ਫਿਰ 2007 ਦੇ ਵਿੱਚ ਤਾਂ ਜਿਹੜਾ ਹੈਗਾ ਸੀ ਬੀਜੇਪੀ ਨੇ ਕਮਾਲ ਕਰ ਦਿੱਤਾ, 23 ਸੀਟਾਂ ਚੋਂ 19 ਸੀਟਾਂ ਜਿਹੜੀਆਂ ਸੀਗੀਆਂ ਉਹ ਜਿਹੜੀਆਂ ਸੀਗੀਆਂ ਆਪਣਾ ਬੀਜੇਪੀ ਜਿੱਤੀ ਸੀਗੀ, ਮਤਲਬ ਉਹ ਅੱਜ ਤੱਕ ਦਾ ਰਿਕਾਰਡ ਹੈਗਾ। ਔਰ ਫਿਰ ਅੱਗੇ ਜਾ ਕੇ ਵੀ ਜਦੋਂ 12 ਦੇ ਵਿੱਚ ਆਏ ਉਦੋਂ ਵੀ ਉਹਨੇ ਆਪਣਾ ਠੀਕ ਠੀਕ ਠਾਕ ਜਿਹੜਾ ਸੀ 12-13 ਸੀਟਾਂ ਜਿਹੜੀਆਂ ਉਹ ਜਿੱਤ ਗਏ ਸੀ ਉਹਦੇ ਵਿੱਚੋਂ। ਤੇ ਬੀਜੇਪੀ ਦਾ ਰੈਕੋਰਡ ਕੋਈ ਮਾੜਾ ਨਹੀਂ ਰਿਹਾ ਸ਼ੁਰੂ ਤੋਂ, ਚਾਹੇ ਉਹ ਜਨਸੰਘ ਸੀਗੀ, ਚਾਹੇ ਉਹ ਬੀਜੇਪੀ ਸੀਗੀ, ਚਾਹੇ ਕਿਸੇ ਵੇਲੇ ਜਨਤਾ ਪਾਰਟੀ ਸੀਗੀ ਜਾਂ ਬਾਅਦ ਦੇ ਵਿੱਚ ਵੀ ਸੀਗਾ। ਇਹ ਠੀਕ ਆ ਕਿ ਜਿਹੜਾ ਇਹਦਾ ਸਮਝੌਤਾ ਸੀਗਾ ਉਹ ਹੈਗਾ ਸੀਗਾ ਕਿ ਪਾਰਲੀਮੈਂਟ ਦੇ ਵਿੱਚ 3 ਸੀਟਾਂ ਦਿੱਤੀਆਂ ਜਾਣਗੀਆਂ ਇਹਨਾਂ ਨੂੰ, ਇੱਕ ਅੰਮ੍ਰਿਤਸਰ ਸੀ ਉਹਦੇ ਵਿੱਚੋਂ, ਗੁਰਦਾਸਪੁਰ ਸੀ, ਹੁਸ਼ਿਆਰਪੁਰ ਦੀ ਸੀ, ਤੇ ਜਿਹੜੀ ਤੁਹਾਡੀਆਂ ਵਿਧਾਨ ਸਭਾ 117 ਚੋਂ 23 ਦਿੱਤੀਆਂ ਜਾਣਗੀਆਂ। ਪਰ ਹੁਣ ਜਿਸ ਤਰੀਕੇ ਨਾਲ ਪਹਿਲੇ ਸਮੇਂ ਦੇ ਵਿੱਚ ਬੀਜੇਪੀ ਇੰਡੀਪੈਂਡੈਂਟ ਹੋਈ ਆ, ਜਾਂ ਬੀਜੇਪੀ ਨੇ 2014 ਤੋਂ ਬਾਅਦ ਜਾਂ ਤੁਹਾਡੇ ਹਰਿਆਣੇ ਦੇ ਵਿੱਚ ਜਾਂ ਹੁਣ ਰੀਸੈਂਟਲੀ ਦਿੱਲੀ ਦੇ ਵਿੱਚ ਜਾਂ ਰਾਜਸਥਾਨ ਦੇ ਵਿੱਚ ਜਾਂ ਆਲੇ ਦੁਆਲੇ ਜਿਹੜਾ ਜਾਂ ਜੰਮੂ ਦੇ ਵਿੱਚ ਵੀ ਚੋਣਾਂ ਦੇ ਵਿੱਚ ਤੁਸੀਂ ਦੇਖੋ ਨਾ ਕਿ ਬੀਜੇਪੀ ਨੇ ਜੰਮੂ ਦੇ ਵਿੱਚ ਕਾਂਗਰਸ ਨੂੰ ਸਾਫ਼ ਕਰ ਦਿੱਤਾ, ਵੱਡੀ ਧਿਰ ਬਣ ਕੇ ਜਿਹੜੀ ਆ ਉਹਦੇ ਵਿੱਚ ਮਰਜ ਹੋਈ ਆ। ਔਰ ਹਿਮਾਚਲ ਦੇ ਵਿੱਚ ਉਹ ਆਲਟਰਨੇਟਿਵਲੀ ਜਿਹੜੀ ਆ ਉਹ ਸਰਕਾਰ ਬਣਾਉਂਦੀ ਰਹਿੰਦੀ ਆ, ਤਾਂ ਨੈਚੁਰਲੀ ਉਹਨਾਂ ਨੂੰ ਲੱਗਦਾ ਹੈ। ਦੂਸਰੀ ਗੱਲ ਤੁਸੀਂ ਕਿਸਾਨੀ ਦੀ ਕੀਤੀ, ਕਿਸਾਨੀ ਦੀਆਂ ਵੋਟਾਂ ਜਿਹੜੀਆਂ ਹੈਗੀਆਂ ਕਿਸਾਨਾਂ ਨਾਲੋਂ ਇਹ ਮੰਨ ਕੇ ਚੱਲਣਾ ਚਾਹੀਦਾ ਵੀ ਨੌਨ ਕਿਸਾਨਾਂ ਦੀਆਂ ਵੋਟਾਂ 1.5 ਗੁਣਾ ਜ਼ਿਆਦੀਆਂ ਹੈਗੀਆਂ, 1.5 ਗੁਣਾ ਤੋਂ ਵੀ ਜ਼ਿਆਦੀਆਂ ਹੈਗੀਆਂ। ਔਰ ਕਿਸਾਨੀ ਕਿਹੜੇ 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 ਇਕੱਠੇ ਉਹਦੇ ਵਿੱਚੋਂ, ਉਹ ਤਾਂ ਵਰਟੀਕਲ ਹੌਰੀਜੈਂਟਲ ਜਿੰਨੀ ਡਿਵੀਜ਼ਨ ਕਿਸਾਨੀ ਦੇ ਵਿੱਚ ਹੈਗੀ ਆ ਉਹ ਤੇ ਸ਼ਾਇਦ ਕਿਤੇ ਵੀ ਨਹੀਂ ਹੋਣੀ। ਉਹ ਜਿਹੜੇ ਤੁਹਾਡੇ ਇਹਨਾਂ ਦੇ ਦੋ ਬੰਦੇ ਸੀ, ਮੈਨੂੰ ਤੇ ਉਹ ਨਹੀਂ ਸਮਝ ਆਉਂਦੀ ਅੱਜ ਕੱਲ੍ਹ, ਪਤਾ ਲੱਗਦਾ ਵੀ ਉਹ ਪੰਧੇਰ ਹੋਣੀ ਜਾਂ ਡੱਲੇਵਾਲ ਹੋਣੀ ਅੱਜ ਕੱਲ੍ਹ ਕਿਹੜੀ ਸਿਆਸਤ ਖੇਡਣ ਡਏ ਆ। ਮੈਂ ਤੁਹਾਨੂੰ ਡੱਲੇਵਾਲ ਸਾਹਿਬ ਕਹਿ ਰਹੇ ਜੀ ਹੁਣ ਜਿਹੜਾ ਉਹ ਬੇਅਦਬੀਆਂ ਦੇ ਮਾਮਲੇ ਦੇ ਵਿੱਚ ਵੀ ਭਾਈ ਤੇਰਾ ਕੰਮ ਤਾਂ ਕਿਸਾਨੀ ਵਾਲਾ ਸੀਗਾ, ਤੂੰ ਹੁਣ ਉਸ ਪਾਸੇ ਵੱਲ ਤੁਰਨਾ ਸ਼ੁਰੂ ਕਰ ਦਿੱਤਾ। ਪੰਧੇਰ ਜਿਹੜਾ ਉਸ ਪਾਸੇ ਸਾਰਾ ਖਲਾਰਾ ਪਾ ਕੇ ਬੀਜੇਪੀ ਨੂੰ ਵੱਡੀ ਸਪੇਸ ਦਿੱਤੀ। ਔਰ ਖਾਸ ਕਰਕੇ ਹਰਿਆਣੇ ਦੇ ਵਿੱਚ ਜਿੱਤਣ ਦਾ ਜਿਹੜਾ ਬੀਜੇਪੀ ਦਾ ਸੀਗਾ ਉਹ ਇਹਨੇ ਵੱਡਾ ਰੋਲ ਪਲੇ ਕੀਤਾ, ਜਿਹੜੇ ਦੋਵੇਂ ਉੱਥੇ ਬਾਰਡਰ ਤੇ ਬੈਠੇ ਜਾ ਕੇ ਪੰਜਾਬ ਦੇ ਲੋਕਾਂ ਨੂੰ ਦੁਖੀ ਕੀਤਾ, ਸਾਰੀਆਂ ਜਥੇਬੰਦੀਆਂ ਦੀ ਮਤਲਬ ਜਿਹੜਾ ਆਪ ਹੁਦਰਾਪਣ ਕੱਢ ਕੇ ਉਹਦੇ ਵਿੱਚੋਂ ਬਾਹਰ ਕੱਢ ਕੇ ਤੇ ਉਹਨਾਂ ਨੂੰ ਐਡਵਾਂਟੇਜ ਕੀਤਾ ਉਹਦੇ ਵਿੱਚੋਂ ਕਰਕੇ, ਤੇ ਬੀਜੇਪੀ ਤਾਂ ਤਕੜੀ ਹੋਊਗੀ। ਆਮ ਆਦਮੀ ਪਾਰਟੀ ਨੂੰ ਪਤਾ ਹੈਗਾ ਵੀ ਕਿਸਾਨੀ ਕੋਈ ਇਹ ਥੋੜੀ ਹੈਗੀ ਆ, ਠੀਕ ਹੈ, ਸਿਰਫ ਪਿਛਲੀ ਜਿਹੜੀ ਪਹਿਲੋਂ ਕਿਸੇ ਸਮੇਂ ਅਕਾਲੀ ਨਾਲ ਹੁੰਦੇ ਸੀਗੇ, ਫਿਰ ਥੋੜਾ ਕਦੀ ਕਾਂਗਰਸ ਨਾਲ ਆ ਜਾਂਦੇ ਸੀਗੇ, ਪਰ ਪਿਛਲੇ ਸਮੇਂ ਕਿਸਾਨੀ ਜਿਹੜੀ ਉਹ ਆਮ ਆਦਮੀ ਪਾਰਟੀ ਵਾਲੇ ਪਾਸੇ ਗਈ ਹੈ, ਨਾ ਅਕਾਲੀਆਂ ਨਾਲ ਗਈ ਹੈ ਨਾ ਕਾਂਗਰਸ ਨਾਲ ਗਈ ਵੱਡੀ ਗਿਣਤੀ ਦੇ ਵਿੱਚ। ਤੇ ਜ਼ਰੂਰੀ ਥੋੜਾ ਵੀ ਹੁਣ ਉਹ ਆਮ ਆਦਮੀ ਪਾਰਟੀ ਨਾਲ ਬੈਠੇ ਰਹਿਣਗੇ।
ਦੂਸਰੀ ਗੱਲ ਹੈਗੀ ਵੀ ਜਿੱਦਾਂ ਅਸੀਂ ਕਿਸਾਨੀ ਨੂੰ, ਮੈਨੂੰ ਲੱਗਦਾ ਵੀ ਸਾਨੂੰ ਇਹ ਵੀ ਦੇਖਣਾ ਪਊਗਾ ਵੀ ਹਰ ਗੱਲ ਦੇ ਵਿੱਚ ਕਿਸਾਨੀ ਪੰਜਾਬ ਦੇ ਵਿੱਚ ਸੈਂਟਰ 'ਚ ਰੱਖ ਕੇ ਜੇ ਆਉਣ ਵਾਲੇ ਸਮੇਂ ਦੀ ਆਪਾਂ ਰਾਜਨੀਤੀ ਵੇਖਾਂਗੇ ਤੇ ਮੈਨੂੰ ਲੱਗਦਾ ਵੀ ਉਹ ਅਸੀਂ ਭੁਲੇਖੇ 'ਚ ਰਵਾਂਗੇ। ਸਾਨੂੰ ਉਹ ਤੋਂ ਅੱਗੇ ਜਾ ਕੇ ਵੀ ਦੇਖਣਾ ਪਊਗਾ, ਗਿਣਤੀ ਦੇ ਤੌਰ ਤੇ ਦੇਖਣਾ ਪਊਗਾ, ਕਿਸਾਨੀ ਦੀ ਯੂਨਿਟੀ ਦੇ ਤੌਰ ਤੇ ਦੇਖਣਾ ਪਊਗਾ, ਕਿਸਾਨੀ ਦੇ ਮੁੱਦਿਆਂ ਦੇ ਤੌਰ ਤੇ ਦੇਖਣਾ ਪਊਗਾ। ਉੱਧਰ ਦਲਿਤ ਭਾਈਚਾਰਾ ਜਿਹੜਾ ਪਿੰਡਾਂ 'ਚ ਰਹਿੰਦਾ, ਉਹ ਕਿਸਾਨੀ ਨੂੰ ਬਿਲੋਂਗ ਕਰਦਾ। ਕਿਸਾਨੀ ਦਾ ਮਤਲਬ ਇਹ ਨਹੀਂ ਹੈਗਾ ਕਿ ਜ਼ਿਮੀਂਦਾਰ ਜਿਹਦੇ ਕੋਲ ਜ਼ਮੀਨ ਹੈਗੀ ਆ। ਕਿਸਾਨੀ ਦਾ ਵੱਡਾ ਮਤਲਬ ਤੇ ਇਹ ਹੈਗਾ ਵੀ ਜਿਹੜਾ ਵਿਅਕਤੀ ਜਿਹੜਾ ਵਾ ਖੇਤੀਬਾੜੀ ਨਾਲ ਡਿਪੈਂਡੈਂਟ ਹੈਗਾ ਵਾ, ਕਿੰਨੀ ਕੁ ਉਹਨਾਂ ਦੀ ਵਿੱਚ ਯੂਨਿਟੀ ਹੈਗੀ, ਦਲਿਤ ਭਾਈਚਾਰੇ 'ਚ ਕਿੰਨੀ ਯੂਨਿਟੀ ਹੈਗੀ। ਹਾਂ, ਇਹ ਜ਼ਰੂਰ ਹੈਗਾ ਬੀਜੇਪੀ ਲੰਮੇ ਸਮੇਂ ਤੋਂ ਉਹਨਾਂ ਨੇ ਇੱਕ ਬਹੁਤ ਵੱਡਾ ਉਹਨਾਂ ਦੇ ਹੱਥ ਦੇ ਵਿੱਚ ਇੱਕ ਜੰਤਰ ਆ ਗਿਆ ਕਿ 31, 32, 33% ਦਲਿਤ ਭਾਈਚਾਰਾ ਹੈ। ਦਲਿਤ ਭਾਈਚਾਰਾ ਤੇ ਜਿਹੜੇ ਕਿਸਾਨੀ ਹੈਗੀ ਆ, ਜਿਹੜੀ ਖਾਸ ਕਰਕੇ ਜੱਟ ਜਿਹਨੂੰ ਆਪਾਂ ਕਹਿੰਦੇ ਆ ਜਾਂ ਸਿੱਖ ਜੱਟ ਹੈਗੇ ਆ ਜਾਂ ਦਲਿਤ ਭਾਈਚਾਰਾ, ਇਹ ਕਹਿ ਦਈਏ ਵੀ ਇਹਦਾ ਨੌ ਮਾਸ ਦਾ ਰਿਸ਼ਤਾ, ਕੋਈ ਰਿਸ਼ਤਾ ਨੌ ਮਾਸ ਦਾ ਨਹੀਂ ਹੈਗਾ। ਜਿਹੜਾ ਦਲਿਤ ਭਾਈਚਾਰਾ ਵਾ ਉਹਦੇ ਕੋਈ ਆਪਣਾ ਹੋਰ ਏਜੰਡਾ ਹੈਗਾ, ਉਹਦੀਆਂ ਆਪਣੀਆਂ ਜਿਹੜੀਆਂ ਹੋਰ ਪ੍ਰਾਇਓਰਟੀਜ਼ ਹੈਗੀਆਂ, ਉਹ ਆਪ ਇੰਡੀਪੈਂਡੈਂਟ ਆਪਣੇ ਤੌਰ ਦੇ ਉੱਤੇ। ਦੂਸਰੇ ਪਾਸੇ ਕਿਸਾਨੀ ਜਿਹੜੀ ਹੈਗੀ ਆ ਉਹ ਠੀਕ ਆ, ਇਹਦੀ ਖਾਸ ਕਰਕੇ ਗ੍ਰੀਨ ਰੈਵੋਲੂਸ਼ਨ ਤੋਂ ਬਾਅਦ ਜਾਂ ਜਦੋਂ ਕੈਰੋਂ ਆਇਆ ਸੀ ਜਾਂ ਉਸ ਤੋਂ ਬਾਅਦ ਜਿਹੜਾ ਸੀ ਕਿਸਾਨੀ ਦਾ ਦਬਦਬਾ ਰਿਹਾ ਹੈ, ਪਰ ਕਿਸਾਨੀ ਹੁਣ ਜਿਹੜੀ ਇਸ ਵੇਲੇ ਹੈਗੀ ਉਨੀ ਜ਼ਿਆਦਾ ਜਿਹੜੀ ਪਾਵਰਫੁਲ ਕਿੱਦਾਂ ਹੋ ਸਕਦੀ? ਕਿ ਇਹ ਕਿਸਾਨ ਲੀਡਰਾਂ ਦੀ ਇੰਨੀ ਪਹੁੰਚ ਹੈਗੀ ਆ ਵੀ ਉਹ ਕਿਸੇ ਦੇ ਕਿਹਾ ਕਿਸਾਨਾਂ ਨੂੰ ਸਾਰਿਆਂ ਨੂੰ ਇੱਕੇ ਪਾਸੇ ਵੋਟ ਪਾ ਦੇਣਗੇ? ਤਾਂ ਬਹੁਤ ਕੰਪਲੈਕਸ ਆ। ਇਸ ਕਰਕੇ ਜਿਹੜਾ ਹੁਣ ਰਾਜਨੀਤੀ ਆ ਰਹੀ ਆ ਉਹ ਕਈ ਕਿਸਮ ਦੀਆਂ ਉਹਦੀਆਂ ਡਾਇਮੈਂਸ਼ਨਸ ਹੈਗੀਆਂ। ਉਹ ਕਿਸਾਨੀ ਵਰਸਸ ਅਦਰ ਵੀ ਹੈਗੇ ਆ। ਤੁਸੀਂ ਦੇਖੋ ਕਿ ਜੇ ਭਗਵੰਤ ਮਾਨ ਨੇ ਕਿਸਾਨਾਂ ਨੂੰ ਪਹਿਲਾਂ ਉਹਨਾਂ ਨਾਲ ਗੱਲਬਾਤ ਲਈ ਸੱਦਿਆ, ਉਹਨਾਂ ਨੂੰ ਪਰੋਸ ਕੇ ਰੱਖਿਆ, ਉੱਥੇ ਆਪਣੇ ਪੁਲਿਸ ਵਾਲੇ ਘਲਾਉਂਦਾ ਰਿਹਾ, ਉਹਨਾਂ ਦੇ ਮਤਲਬ ਜਿਹੜਾ ਹੈਗਾ ਸੀ ਡਾਕਟਰ ਘਲਾਉਂਦਾ ਰਿਹਾ, ਉਹਨਾਂ ਦੇ ਮੂੰਹ ਨੂੰ ਜੂਸ ਲਾਉਂਦਾ ਰਿਹਾ, ਤੇ ਜਿੱਦਣ ਉਹਨਾਂ ਨੂੰ ਡਾਂਗ ਫੇਰਨੀ ਸੀ ਇੱਕੇ ਵੇਲੇ ਫੈਸਲਾ ਕਰ ਲਿਆ ਜਦੋਂ ਹਰਿਆਣੇ ਦੀ ਇਲੈਕਸ਼ਨ ਦਾ ਰਿਜ਼ਲਟ ਆਇਆ ਵੀ ਇਹ ਤਾਂ ਕਿਸਾਨੀ ਵਰਸਸ ਨੌ ਕਿਸਾਨੀ ਆ। ਇਹ ਤਾਂ ਵੱਖਰੀ ਕਿਸਮ ਦੀ ਰਾਜਨੀਤੀ। ਕਿਸਾਨਾਂ ਨੂੰ ਵੀ ਸੋਚਣਾ ਪਊਗਾ ਕਿ ਪੰਜਾਬ ਦੇ ਵਿੱਚ ਹੁਣ ਇਸ ਕਿਸਮ ਦੀ ਰਾਜਨੀਤੀ ਹੋ ਗਈ ਆ ਕਿ ਇਹ ਵੱਖਰਾ ਵਰਤਾਰਾ ਬਣ ਰਿਹਾ ਵੀ ਕਿਸਾਨਾਂ ਦਾ ਜਿਹੜਾ ਖਾਸ ਕਰਕੇ ਕੀ ਇਮੇਜ ਬਣ ਰਿਹਾ ਜਾਂ ਜਿਸ ਕਿਸਮ ਦੇ ਧਰਨੇ ਆ, ਠੀਕ ਆ, ਉਹ ਮੈਂ ਕਹਿੰਦਾ ਸਰਕਾਰਾਂ ਨਹੀਂ ਕੰਮ ਕਰਦੀਆਂ, ਪਰ ਜਿਹੜਾ ਵੋਟਰ ਹੈਗਾ ਉਹਦੇ ਵਿੱਚ ਕੀ ਇਮੇਜ ਬਣ ਰਿਹਾ ਵਾ, ਉਹਦੇ ਵਿੱਚੋਂ ਕਿਸ ਕਿਸਮ ਦੀ ਪਰਸੈਪਸ਼ਨ ਬਣ ਰਹੀ ਆ, ਜਾਂ ਕਿਸ ਕਿਸਮ ਦੇ ਲੀਡਰ ਵੀ ਹੈਗੇ ਆ ਕਿਸਾਨੀ ਨੂੰ, ਕੋਈ ਬਹੁਤ ਸਾਰੇ ਲੀਡਰ ਹੈਗੇ, ਕਿੰਨੇ ਕੁ ਉਹ ਸਿੰਸੀਅਰ ਹੈਗੇ ਲੀਡਰਾਂ ਦੇ, ਜਾਂ ਕਿੰਨੇ ਕੁ ਲੀਡਰ ਜਿਹੜੇ ਹੈਗੇ ਅਸਲੀ ਕਿਸਾਨ ਹੈਗੇ ਆ। ਇਹ ਤਾਂ ਗੱਲ ਭਗਵੰਤ ਮਾਨ ਵੀ ਕਹਿੰਦਾ ਨਾ ਕਿ ਵੱਡੇ ਵੱਡੇ ਜਿਹੜੇ ਹੈਗੇ ਆ ਜ਼ਿਮੀਂਦਾਰ ਵਾ, ਜ਼ਗੀਰਦਾਰ ਵਾ, ਰਾਈਸ ਮਿੱਲਾਂ ਵਾਲੇ ਆ, ਜਾਂ ਪੁਰਾਣੇ ਸਮੇਂ ਸਰਕਾਰ ਦੀ ਗੋਦੀ 'ਚ ਬਹਿ ਕੇ ਉਹ ਨੇਤਾ ਬਣੇ ਆ, ਉਹ ਠੀਕ ਆ ਨੇਤਾ ਹੋਣਗੇ, ਪਰ ਖਾਸ ਕਰਕੇ ਇਲੈਕਟੋਰਲ ਪ੍ਰੋਸੈਸ ਦੇ ਵਿੱਚ ਉਹ ਕਿੰਨੀ ਕੁ ਵੋਟ ਨੂੰ ਜਿਹੜਾ ਪ੍ਰਭਾਵਿਤ ਕਰ ਸਕਣਗੇ। ਤੇ ਇਸ ਕਰਕੇ ਜਿਹੜੀ ਬੀਜੇਪੀ ਦੀ ਰਾਜਨੀਤੀ ਹੈ ਨਾ, ਉਹ ਬਹੁਤ ਇੰਟਰਸਟਿੰਗ ਆ। ਬੀਜੇਪੀ ਨੇ ਕਿਹਾ ਦਲਿਤ ਭਾਈਚਾਰੇ 'ਚ ਸਿੱਧਾ ਰਾਬਤਾ ਕਾਇਮ ਕਰੋ। ਉਹਨਾਂ ਨੇ ਪਿਛਲੀਆਂ ਚੋਣਾਂ ਦੇ ਵਿੱਚ ਵੇਖ ਲਿਆ ਆ ਜਿਹੜੀਆਂ ਤੁਹਾਡੀਆਂ 2024 ਦੇ ਵੋਟ ਨਹੀਂ ਮਿਲੀ, ਗੱਲ ਸੀਟ ਨਹੀਂ ਮਿਲੀ, ਗੱਲ ਦੂਸਰੀ ਹੈਗੀ। ਉਹਨਾਂ ਨੇ 5 ਲੋਕ ਜਿਹੜੇ ਸੀਗੇ ਉਹ ਦਲਿਤ ਭਾਈਚਾਰੇ ਤੋਂ ਖੜੇ ਕੀਤੇ, 4 ਤਾਂ ਰਿਜ਼ਰਵ ਹੈਗੀਆਂ ਹੈਗੀਆਂ। ਸਾਡੇ ਜਿਹੜਾ ਹੈਗਾ ਸੀ ਉੱਥੋਂ ਆਪਣੇ ਤੋਂ ਖਡੂਰ ਸਾਹਿਬ ਦੇ ਉੱਤੋਂ ਉਹਨਾਂ ਨੇ ਮਤਲਬ ਜੇ ਕਿਸ ਕਿਸਮ ਦੀ ਜਿਹੜੀ ਸੀਟ ਹੈਗੀ ਆ, ਦਿਹਾਤੀ ਸੀਟ ਵਾ ਉਸ ਕਿਸਮ ਦੀ, ਉਹਦੇ ਵਿੱਚੋਂ ਦਲਿਤ ਭਾਈਚਾਰੇ ਦੇ ਬੰਦੇ ਨੂੰ ਖੜਾ ਕੀਤਾ, ਸਿੱਧਾ ਰਾਬਤਾ ਕਰ ਰਹੇ, ਉਹ ਕੰਟਰਾਡਿਕਸ਼ਨਸ ਉਹਦੇ ਵਿੱਚੋਂ ਉਹਨੂੰ ਲੱਭਣ ਦੀ ਕੋਸ਼ਿਸ਼ ਕਰ ਰਹੇ ਆ, ਅਰਬਨ ਏਰੀਆ ਦੇ ਵਿੱਚੋਂ ਆਪਣੇ ਪੈਰ ਜਮਾਉਣ ਦੀ ਕੋਸ਼ਿਸ਼ ਹੀ ਕਰ ਰਹੇ ਆ।
ਅਕਾਲੀ ਦਲ ਦੂਸਰੇ ਪਾਸੇ ਰਿਵਾਈਵ ਨਹੀਂ ਹੋ ਰਿਹਾ। ਅਕਾਲੀ ਦਲ ਦੀਆਂ ਕੰਟਰਾਡਿਕਸ਼ਨ ਬਹੁਤ ਹੈਗੀਆਂ। ਸਿਰਫ ਅਕਾਲੀ ਦਲ ਇਹ ਨਹੀਂ ਕਿ ਬਾਦਲ ਦੀ ਆਪਣੀ ਸਮੱਸਿਆ ਹੈਗੀ, ਹੋਰ ਅਕਾਲੀ ਦਲ ਕਈ ਉਹਦੇ ਵਿੱਚ ਹੈਗੇ ਆ, ਉਹ ਇੱਕ ਦੂਜੇ ਦੀਆਂ ਜੜ੍ਹਾਂ ਵੱਢਣ ਡਏ ਆ। ਕੁਝ ਅਕਾਲੀ ਦਲ ਬੀਜੇਪੀ ਦੀ ਝੋਲੀ 'ਚ ਬਹਿਣ ਨੂੰ ਫਿਰਦੇ ਆ। ਹੋ ਸਕਦਾ ਜਿਹੜੇ ਬਾਦਲ ਵਾਲੇ ਅਕਾਲੀ ਦਲ ਵਾ ਇਹ ਵੀ ਚਾਹੁੰਦੇ ਹੋਣ, ਪਰ ਸਮੱਸਿਆ ਬਾਦਲ ਅਕਾਲੀ ਦਲ ਦੀ ਆ ਕਿ ਬੀਜੇਪੀ ਕਹੂਗੀ ਰੀਸਟਰਕਚਰਿੰਗ ਕਰੋ, ਕਿ ਜਿਹੜੀਆਂ ਵੋਟਾਂ ਪੈਣੀਆਂ ਅਸੀਂ ਹੁਣ 23 ਸੀਟਾਂ ਨਾਲ ਨਹੀਂ ਮੰਨਦੇ, ਸਾਨੂੰ ਸੀਟਾਂ ਹੋਰ ਦਿਓ। ਹੁਣ ਕਿੰਨੀਆਂ ਸੀਟਾਂ ਦੇ ਮੰਨਦੇ ਆ? ਜੇ ਉਹ ਸੀਟਾਂ ਵੱਧਦੀਆਂ ਵਾ ਤੇ ਤਾਂ ਵੀ ਅਕਾਲੀ ਦਲ ਦੀ ਸਮੱਸਿਆ ਆਉਂਦੀ ਆ, ਲੌਜਿਕ ਨਹੀਂ ਬਣਦਾ, ਤੇ ਜੇ ਉਹ ਨਹੀਂ ਦਿੰਦਾ ਤਾਂ ਅਕਾਲੀ ਦਲ ਰਿਵਾਈਵ ਨਹੀਂ ਹੁੰਦਾ। ਤਾਂ ਇਸ ਕਰਕੇ ਇਹ ਤਾਂ ਉਹਨਾਂ ਨੇ ਸੋਚਣਾ ਕਿ ਕਿਸ ਕਿਸਮ ਦੀ ਰਾਜਨੀਤੀ ਹੈਗੀ ਆ, ਸੱਪ ਵੀ ਮਰ ਜੇ ਤੇ ਸੋਟਾ ਵੀ ਨਾ ਜਾਵੇ, ਜਾਂ ਉਸ ਕਿਸਮ ਦਾ ਸਿਸਟਮ ਤਿਆਰ ਕੀਤਾ ਜਾਵੇ ਤੇ ਫਿਰ ਲੋਕਾਂ ਨੂੰ ਪ੍ਰਭਾਵ ਕੀਤਾ ਜਾਵੇ। ਸਭ ਤੋਂ ਵੱਡੀ ਗੱਲ ਇੱਕ ਹੈਗੀ ਆ ਕਿ ਜ਼ਰੂਰੀ ਨਹੀਂ ਲੋਕਾਂ ਨੂੰ ਪੰਥਕ ਵਾਲਾ ਕੰਮ ਜਿਹੜਾ ਹੈਗਾ ਸੀ ਜਾਂ ਸਿੱਖਾਂ ਵਾਲਾ ਕੰਮ ਸੀ ਜਾਂ ਹਿੰਦੂ ਵਾਲਾ ਕੰਮ ਸੀਗਾ ਜਾਂ ਦੂਸਰਾ ਕੰਮ ਸੀ, ਉਹ ਨਹੀਂ ਹੈਗਾ। ਹਰ ਵਿਅਕਤੀ ਜਿਹੜਾ ਹੈਗਾ ਹੈਗਾ। ਤੋ ਇਸ ਕਰਕੇ ਮੇਰਾ ਕਹਿਣ ਤੋਂ ਭਾਵ ਹੈਗਾ ਕਿ ਇਹ ਜਿਹੜੀ ਇਸ ਕਿਸਮ ਦੀ ਜਿਹੜੀ ਹੈਗੀ ਜੁਗਾੜ ਵਾ ਜਾਂ ਤਿਕੜਮਬਾਜ਼ੀ ਆ ਜਾਂ ਗੰਢ ਤੋਪਾ ਵੀ ਇਕੱਠੇ ਹੋ ਜਾਈਏ, ਇਹਦੇ ਤੋਂ ਜ਼ਿਆਦਾ ਜੇ ਇਹਨਾਂ ਨੇ ਕੁਝ ਕਰਨਾ ਹੋਵੇ ਤੇ ਲੋਕ ਮੁੱਦੇ, ਜਿਹੜੇ ਲੋਕ ਮੁੱਦੇ ਜਿਹੜੇ ਹੈਗੇ ਆ 2002 ਦੇ ਉੱਤੋਂ ਸਮਾਜਿਕ ਤੇ ਆਰਥਿਕ ਮੁੱਦੇ, ਚਾਹੇ ਉਹ ਕਿਸਾਨਾਂ ਦੀ ਬਦਹਾਲੀ ਦੇ ਨਾਲ ਨਾਲ ਸਾਰੀ ਕਿਸਾਨੀ ਦੀ, ਆਪਾਂ ਕਿਸਾਨਾਂ ਦੀ ਗੱਲ ਨਾ ਕਰੀਏ, ਕਿਸਾਨੀ ਦੀ ਬਦਹਾਲੀ ਆ, ਉਹਦੇ ਦਲਿਤ ਭਾਈਚਾਰਾ ਵੀ ਆ ਜਾਂਦਾ, ਛੋਟੇ ਦੁਕਾਨਦਾਰ ਵੀ ਆ ਜਾਂਦੇ ਆ, ਬੇਰੁਜ਼ਗਾਰੀ ਬਹੁਤ ਵੱਡੀ ਗੱਲ ਆ। ਫਿਰ ਉਹਦੇ ਨਾਲ ਹੁਣ ਤਾਂ ਨਵਾਂ ਕਿ ਲਾਅ ਐਂਡ ਆਰਡਰ ਦਾ ਬਹੁਤ ਵੱਡੀ ਸਮੱਸਿਆ ਆ ਗਈ ਹੈ। ਜਿਸ ਤਰੀਕੇ ਦੇ ਨਾਲ ਤੁਸੀਂ ਦੇਖੋ ਬਰੋਡ ਡੇ ਲਾਈਟ ਮਰਡਰ ਹੋਣ ਡਏ ਆ, ਜਾਂ ਜਿਸ ਤਰੀਕੇ ਦੇ ਨਾਲ ਸਾਰਾ ਹੋਰ ਵਰਤਾਰਾ ਉਹਦੇ ਵਿੱਚ ਚੱਲਣ ਡਿਆ ਹੈਗਾ, ਜਾਂ ਰਿਸ਼ਵਤਖੋਰੀ ਵਾਲਾ ਪਾਸਾ ਜਿਸ ਤਰੀਕੇ ਨਾਲ ਹੈਗਾ, ਜਾਂ ਜੋ ਪੁਲਿਸ ਦਾ ਜਿਸ ਤਰੀਕੇ ਨਾਲ ਵਰਤਾਓ ਕੀਤਾ ਜਾਂਦਾ, ਹਿਊਮਨ ਰਾਈਟਸ ਦੀ ਵਾਇਲੇਸ਼ਨ ਹੈਗੀ, ਜਾਂ ਕਿਸ ਤਰੀਕੇ ਨਾਲ ਦਿਨ ਦਿਹਾੜੇ ਲੋਕਾਂ ਨੂੰ ਮਾਰਿਆ ਜਾਂਦਾ, ਕੁੱਟਿਆ ਜਾਂਦਾ, ਜਾਂ ਜਿਹੜਾ ਐਨਕਾਊਂਟਰ ਵੀ ਹੋ ਰਿਹਾ ਉਹਦੇ ਉੱਤੇ ਵੀ ਸਵਾਲ ਹੋਣ ਡਏ ਆ। ਤਾਂ ਇਹ ਮੁੱਦੇ ਲੋਕਾਂ ਦੇ ਮੁੱਦੇ ਹੈਗੇ ਆ। ਜੇ ਉਸ ਪਾਸੇ ਵੱਲ ਕੋਈ ਪਾਰਟੀ ਜਾਂ ਕੋਈ ਧਿਰ ਉਹ ਤੇ ਜ਼ੋਰ ਲਾਉਂਦਾ, ਬਸ਼ਰਤੇ ਕਿ 2027 ਚ ਸਰਕਾਰ ਬਣਾ ਲੈਣਗੇ ਤੇ ਕੀ ਕਰ ਲੈਣਗੇ? 2022 ਸਰਕਾਰ ਆਈ ਹੈ ਨਾ, ਕੀ ਅੱਗੇ ਨੂੰ ਸੁਧਾਰ ਹੋਇਆ ਤੁਸੀਂ ਦੱਸ ਸਕਦੇ ਜੋ? ਕਰਜ਼ਾ ਘਟਿਆ ਅੱਗੇ ਦੇ ਨਾਲੋਂ, ਕਿਸਾਨੀ ਦੀ ਸਮੱਸਿਆ ਘਟੀ ਆ, ਰੁਜ਼ਗਾਰ ਬੇਰੁਜ਼ਗਾਰ ਦਾ ਦੂਸਰਾ ਪਾਸਾ ਹੈ, ਕਿਹੜੀਆਂ ਕ੍ਰਾਂਤੀਆਂ ਦੀ ਗੱਲ ਕਰਦੇ, ਕਿੰਨੀ ਸਿੱਖਿਆ ਦੇ ਵਿੱਚ ਇਹਨਾਂ ਨੇ ਸਰਕਾਰੀ ਸਿੱਖਿਆ ਨੂੰ ਜਿਹੜਾ ਅਗਲੇ ਪਾਸੇ ਲੈ ਗਏ ਆ, ਹੈਲਥ ਸਿਸਟਮ ਨੂੰ ਕਿੱਥੇ ਪਹੁੰਚਾਤਾ, ਲਾਅ ਐਂਡ ਆਰਡਰ ਕਿੱਥੇ ਹੈਗਾ ਉਹਦੇ ਵਿੱਚੋਂ। ਤੋ ਇਸ ਕਰਕੇ ਮੇਰਾ ਖਿਆਲ ਹੈ ਕਿ ਪੰਜਾਬ ਦਾ ਅਨਫੋਰਚੂਨੇਟ ਪਾਰਟ ਇਹ ਹੈਗਾ ਵਾ ਕਿ ਅਸੀਂ ਸਾਰੇ ਲੋਕ ਜਿਹੜੇ ਹੈਗੇ ਮੁੱਦਿਆਂ ਤੋਂ ਭਟਕ ਕੇ ਬੰਦਿਆਂ ਨੂੰ ਡਿਸਕਸ ਕਰਦੇ ਹਾਂ, ਵਿਅਕਤੀਆਂ ਨੂੰ ਡਿਸਕਸ ਕਰਦੇ ਹਾਂ, ਉਹਨਾਂ ਦਾ ਏਜੰਡਾ ਡਿਸਕਸ ਕਰੀ ਜਾਂਦੇ ਹਾਂ। ਸਾਨੂੰ ਸੈਂਟਰ ਦੇ ਵਿੱਚ ਲੋਕਾਂ ਦਾ ਏਜੰਡਾ ਜਿਹੜਾ ਹੈਗਾ, ਜਿਹੜਾ ਬਹੁਤ ਕਲੀਅਰ ਹੈਗਾ, ਜੇ ਉਹਨੂੰ ਰੱਖ ਕੇ ਕੋਈ ਰਾਜਨੀਤੀ ਕਰੇ ਉਹ ਸਾਰਥਕ ਹੋਊਗਾ। ਨਾਲੇ ਸਰਕਾਰਾਂ ਬਣਦੀਆਂ ਰਹਿਣਗੀਆਂ, ਆਉਂਦੀਆਂ ਰਹਿਣਗੀਆਂ, ਬਿਊਰੋਕ੍ਰੇਸੀ ਚਲਾ ਲੂਗਾ, ਦਿੱਲੀ ਵਾਲੇ ਚਲਾ ਲੈਣਗੇ, ਪੁਲਿਸ ਚਲਾ ਲੂਗਾ, ਉਹ ਫਿਰ ਆਪਣਾ ਕਰਕੇ ਚਲੇ ਜਾਣਗੇ। ਪੰਜਾਬ ਦੀ ਤਰਾਸਦੀ, ਪੰਜਾਬ ਦੇ ਮਸਲੇ ਦਿਨੋਂ ਦਿਨ ਜਿਹੜੇ ਆ ਹੋਰ ਅੱਗੇ ਵੱਧਦੇ ਜਾਣਗੇ।